ਰਿਖੀ ਭਾਰਦਵਾਜ ਜੀ ਇੰਦਰ ਦੇ ਮਿਲਣ ਤੋਂ ਬਾਅਦ ਕਈ ਬਰਸ ਭਗਵਾਨ ਵਾਲਮੀਕ ਦੇ ਨਾਮ ਦੀਆਂ ਧੂਣੀਆਂ ਤਪਦਾ ਰਿਹਾ। ਭਾਰਦਵਾਜ ਜੀ ਨੇ ਨਾ ਭੋਜਨ ਖਾਧਾ, ਨਾ ਪਾਣੀ ਪੀਤਾ। ਪਰਮੇਸ਼ਵਰ ਵਾਲਮੀਕ ਜੀ ਦੇ ਨਾਮ ਸਿਮਰਨ ਵਿੱਚ ਕਈ ਸਦੀਆਂ ਬਤੀਤ ਕਰ ਦਿੱਤੀਆਂ। ਕਿਸੇ ਵੀ ਚੀਜ਼ ਨੂੰ ਰੂਹ ਨਾ ਕੀਤਾ। ਸਾਰਾ ਦਿਨ ਪ੍ਰਭੂ ਵਾਲਮੀਕ ਦਇਆਵਾਨ ਜੀ ਦੀ ਇੰਤਜ਼ਾਰ ਵਿੱਚ ਹੀ ਗੁਜ਼ਾਰ ਦਿੱਤਾ। 24 ਘੰਟੇ ਨਿਰੰਕਾਰ ਜੀ ਨਾਲ ਬਿਰਤੀ ਜੁੜੀ ਰਹਿੰਦੀ ਹੈ। ਮਨ ਵਿੱਚੋਂ ਦੁਨੀਆ ਵਾਲੇ ਸਰਬ ਖਿਆਲ ਨਿਕਲ ਗਿਆ। ਇੱਕ ਪ੍ਰਮਾਤਮਾ ਦੀ ਯਾਦ ਹਰ ਵਕਤ ਮਨ ਅੰਦਰ ਗੂੰਜਦੀ ਰੱਖੀ। ਰਿਖੀ ਜੀ ਆਪਣੇ ਮਨ ਵਿੱਚ ਪਰਮਾਤਮਾ ਨਾਲ ਇਸ ਤਰ੍ਹਾਂ ਗੱਲਾਂ ਕਰ ਰਹੇ ਹਨ ਕਿ ਹੇ ਮੇਰੇ ਪ੍ਰੀਤਮ ਜੀ, ਤੇਰੀ ਭਗਤੀ ਵਿੱਚ ਬੈਠੇ ਨੂੰ ਅਨੇਕ ਸਦੀਆਂ ਬੀਤ ਗਈਆਂ ਹਨ। ਪਤਾ ਨਹੀਂ ਉਹ ਵੇਲਾ ਕਦੋਂ ਆਵੇਗਾ ਜਦੋਂ ਮੈਂ ਤੇਰਾ ਦਰਸ਼ਨ ਕਰੂੰਗਾ। ਹੇ ਮੇਰੇ ਪ੍ਰੀਤਮ, ਮੈਨੂੰ ਤਾਂ ਇਸ ਗੱਲ ਦਾ ਕੋਈ ਪਤਾ ਨਹੀਂ ਕਿ ਮੇਰੇ ਭਾਗਾਂ ਵਿੱਚ ਤੇਰਾ ਦਰਸ਼ਨ ਕਰਨਾ ਹੈ ਕਿ ਨਹੀਂ। ਹੇ ਮੇਰੇ ਸੁਆਮੀ, ਅੰਤਰਯਾਮੀ ਪਾਰ ਬ੍ਰਹਮ ਜੀ, ਤੇਰੀ ਗਤ ਮਿੱਤ ਨੂੰ ਮੈਂ ਕੀ ਜਾਣ ਸਕਦਾ ਹਾਂ? ਆਪਣੀ ਗਤ ਮਿੱਤ ਤਾਂ ਤੂੰ ਆਪ ਹੀ ਜਾਣ ਸਕਦਾ ਹੈ। ਮੈਨੂੰ ਤਾਂ ਤੇਰਾ ਨਾਮ ਜਪਣ ਦਾ ਵੀ ਪੂਰਾ ਢੰਗ ਨਹੀਂ। ਹੇ ਕਰਤਾਰ ਜੀ, ਤੂੰ ਬੜਾ ਬੇਅੰਤ ਹੈ, ਮੈਨੂੰ ਤੇਰਾ ਕੁਛ ਅੰਤ ਨਹੀਂ ਆਉਂਦਾ। ਮਾਇਆ ਬੜੀ ਅਪਰ ਅਪਾਰ ਹੈ। ਹੇ ਦਾਤਾ ਜੀ, ਜੇ ਕੋਈ ਜੀਵ ਤੇਰੀ ਉਸਤਤ ਕਰੇ ਤਾਂ ਹੋ ਨਹੀਂ ਸਕਦੇ। ਤੂੰ ਬਹੁਤ ਵੱਡਾ ਸਾਗਰ ਹੈ। ਜੀਵ ਜੰਤ ਤਾਂ ਵਿੱਚ ਰਹਿਣ ਵਾਲੀਆਂ ਮਛਲੀਆਂ ਹਨ। ਕਿਸੇ ਜੀਵ ਨੂੰ ਤੇਰੇ ਹੱਥ ਨਹੀਂ ਆ ਸਕਦੇ। ਮੈਂ ਇੱਕ ਗਿਆਨ ਵਿਹੂਣਾ ਇਨਸਾਨ ਤੇਰੀ ਉਸਤਤ ਕੀ ਕਰ ਸਕਦਾ ਹਾਂ? ਹੇ ਮੇਰੇ ਨਿਰੰਕਾਰ ਜੀ, ਤੇਰੇ ਹੱਥਾਂ ਵਿੱਚ ਜੀਵਾਂ ਦੇ ਮੁਕੱਦਰਾਂ ਨੂੰ ਲਿਖਣ ਵਾਲੀ ਕਲਮ ਹੈ। ਜਿਸ ਤਰ੍ਹਾਂ ਤੇਰੀ ਮਰਜ਼ੀ ਹੋਵੇ, ਤੂੰ ਉਸ ਤਰ੍ਹਾਂ ਹੀ ਆਪਣੇ ਜੀਵਾਂ ਦੇ ਮੁਕੱਦਰਾਂ ਵਿੱਚ ਲਿਖ ਦਿੰਦਾ ਹੈ। ਜੋ ਕੋਈ ਤੂੰ ਜੀਵਾਂ ਦੇ ਮੁਕੱਦਰ ਵਿੱਚ ਲਿਖ ਦੇਵੇਂ, ਜੀਵ ਨੂੰ ਸੋ ਕੁਝ ਹੀ ਭੋਗਣਾ ਪੈਂਦਾ ਹੈ। ਤੇਰੀ ਲਿਖਤ ਨੂੰ ਕੋਈ ਜੀਵ ਮੋੜ ਨਹੀਂ ਸਕਦਾ। ਜੋ ਕੋਈ ਤੂੰ ਲਿਖ ਦੇਵੇਂ, ਸਦਾ ਵਾਸਤੇ ਸੋ ਕੁਝ ਹੀ ਰਹਿੰਦਾ ਹੈ। ਤੂੰ ਬਹੁਤ ਵੱਡਾ ਦਾਤਾ ਵਿਧਾਤਾ ਹੈ। ਤੇਰੀ ਅਮਰ ਖੁਦਾਈ ਸਭਨਾ ਜੀਵਾਂ ਦੇ ਸਿਰ ਪਰ ਹੈ। ਜਿਤਨੇ ਜੀਵ ਜੰਤ ਸੰਸਾਰ ਵਿੱਚ ਉਤਪਤ ਹੋ ਚੁੱਕੇ ਹਨ, ਤੂੰ ਸਾਰੇ ਜੀਵਾਂ ਦੇ ਅੰਦਰ ਪ੍ਰਵੇਸ਼ ਹੈ। ਤੇਰੀ ਨਜ਼ਰ ਚੋਂ ਕੁਛ ਬਾਹਰ ਨਹੀਂ। ਜੋ ਕੁਛ ਵੀ ਇਸ ਦੁਨੀਆ ਵਿੱਚ ਹੈ, ਸਭ ਕੁਝ ਤੇਰੀ ਨਜ਼ਰ ਵਿੱਚ ਹੈ। ਹੇ ਮੇਰੇ ਭਗਵਾਨ ਵਾਲਮੀਕ ਜੀ, ਤੂੰ ਸਰਬ ਕਲਾ ਕਾ ਗਿਆਤਾ ਦਾਤਾ ਹੈ। ਘਟ ਘਟ ਵਿੱਚ ਤੇਰਾ ਨੂਰ ਚਮਕ ਰਿਹਾ ਹੈ। ਪੱਤ ਪੱਤ, ਜ਼ਰੇ ਜ਼ਰੇ ਵਿੱਚ ਤੂੰ ਸਮਾਇਆ ਹੋਇਆ ਹੈ। ਹੇ ਸਗਲ ਸ੍ਰਿਸ਼ਟੀ ਕੇ ਮਾਲਕ, ਪਾਲਕ ਨਾਥ ਜੀ, ਪੰਛੀ ਲੋਕ ਵੀ ਬਣਾ ਵਿੱਚ ਤੇਰਾ ਵਿਰਦ ਕਮਾਉਂਦੇ ਹਨ। ਤੂੰ ਅਜ਼ਰ ਅਮਰ ਆਤਮਾ ਪਰਮਾਤਮਾ ਸਭਨਾ ਜੀਵਾਂ ਦਾ ਮਾਲਕ ਹੈ। ਤੇਰੇ ਬਿਨਾਂ ਸਭ ਜੀਵਾਂ ਦਾ ਵਾਲੀ ਵਾਰਸ ਹੋਰ ਕਿਹੜਾ ਹੈ? ਵਡਭਾਗੀ ਜੀਵ ਜੋ ਤੇਰਾ ਨਾਮ ਜਪ ਕੇ ਤਪਣੀ ਆਪਣੀ ਆਤਮਾ ਨੂੰ ਠੰਡੀ ਕਰਦੇ ਹਨ। ਹਰ ਰੰਗ ਵਿੱਚ ਤੂੰ, ਹਰ ਢੰਗ ਵਿੱਚ ਤੂੰ ਹੈ, ਤੇਰੇ ਬਿਨਾਂ ਹੋਰ ਕੋਈ ਨਹੀਂ। ਸਭ ਤੇਰੀ ਮਾਇਆ ਦੁਨੀਆ ਵਿੱਚ ਚਮਕ ਰਹੀ ਹੈ। ਮੈਂ ਕਿਹੜਾ ਕਿਹੜਾ ਗੁਣ ਗਾਵਾਂ? ਮੇਰੇ ਮਾਲਕਾ, ਤੇਰੇ ਗੁਣ ਬਹੁਤ ਜਾਸਤੀ ਹਨ। ਮੈਥੋਂ ਗਿਆਨ ਵਿਹੂਣੇ ਇਨਸਾਨ ਕੋਲੋਂ ਤੇਰੀ ਸਾਰ ਨਹੀਂ ਜਾਣੀ ਜਾ ਸਕਦੀ। ਤੂੰ ਬਹੁਤ ਵੱਡਾ ਦੁਨੀਆ ਦਾ ਰਾਜਾ ਹੈ। ਅਸੀਂ ਸਭ ਤੇਰੇ ਗੋਲੇ ਹਾਂ। ਇਹ ਇਨਸਾਨ ਤੇਰਾ ਮੰਦਰ ਹੈ, ਜਿਸ ਮੰਦਰ ਵਿੱਚ ਹਰ ਵਕਤ ਤੇਰਾ ਵਸੇਰਾ ਹੁੰਦਾ ਹੈ। ਹੇ ਕਰਤਾ, ਜਿਤਨੇ ਜੀਵ ਜੰਤ ਹਨ, ਸਭ ਤੇਰੇ ਰਚੇ ਹੋਏ ਹਨ। ਤੂੰ ਸਭਨਾ ਜੀਵਾਂ ਨੂੰ ਸਿਰਜਣ ਵਾਲਾ ਹੈ। ਖੰਡਾਂ ਬ੍ਰਹਮੰਡਾਂ ਵਿੱਚ ਤੇਰੇ ਨਾਮ ਦੀ ਹੀ ਹਰ ਵਕਤ ਹਰ ਪਾਸੇ ਜੈ ਜੈਕਾਰ ਹੋ ਰਹੀ ਹੈ। ਹੇ ਮੇਰੇ ਰਾਜਾ, ਤੂੰ ਵਾਰਿਆ ਨਹੀਂ ਜਾ ਸਕਦਾ, ਨਾ ਕੁਝ ਤੇਰਾ ਕੀਤਾ ਹੋ ਸਕਦਾ ਹੈ। ਜੋ ਕੁਝ ਵੀ ਹੈ, ਇਹ ਸਭ ਤੇਰਾ ਬ੍ਰਹਮ ਪਸਾਰਾ ਹੈ। ਪੱਤਰ ਪੱਤਰ ਵਿੱਚ ਤੇਰੀ ਜੋਤ ਚਮਕ ਰਹੀ ਹੈ। ਤੂੰ ਕਿਸੇ ਰੰਗ ਤੋਂ ਬਾਹਰ ਨਹੀਂ, ਹਰ ਕੋਈ ਰੰਗ ਤੇਥੋਂ ਬਾਹਰ ਹੈ।
ਫੁੱਲ ਫੁੱਲ ਵਿੱਚ ਨਾਮ ਰਸਿਆ ਹੋਇਆ ਹੈ। ਹਰ ਤਰਫ ਜਿੱਧਰ ਮੈਂ ਦੇਖਦਾ ਹਾਂ, ਤੇਰਾ ਹੀ ਨੂਰ ਚਮਕ ਰਿਹਾ ਹੈ। ਹੇ ਮੇਰੇ ਨਿਰੰਕਾਰ ਜੀ, ਪ੍ਰਭੂ ਵਾਲਮੀਕ ਮਹਾਰਾਜ ਜੀ, ਤੇਰੇ ਬਿਨਾ ਮੈਨੂੰ ਮੇਰੀ ਦੁਨੀਆ ਵਿੱਚ ਹਨੇਰਾ ਹੈ। ਭਾਵੇਂ ਆਕਾਸ਼ ਮਾਰਗ ਵਿੱਚ ਕਰੋੜਾਂ ਸੂਰਜ ਚੜ੍ਹ ਜਾਣ, ਮੈਨੂੰ ਤੇਰੇ ਬਿਨਾ ਫਿਰ ਵੀ ਹਨੇਰਾ ਹੈ। ਤੂੰ ਘਟ ਘਟ ਦੀਆਂ ਜਾਣਨ ਵਾਲਾ ਹੈ। ਕਿਹੜੀ ਚੀਜ਼ ਤੇਰੀ ਨਜ਼ਰ ਕੋਲੋਂ ਛਿਪੀ ਹੋਈ ਹੈ? ਤੇਰਾ ਹਰ ਚੀਜ਼ ਉੱਪਰ ਪ੍ਰਕਾਸ਼ ਹੈ। ਹੇ ਮੇਰੇ ਰਾਜਨ, ਮੈਂ ਤੈਨੂੰ ਢੂੰਡ ਢੂੰਡ ਕੇ ਹਾਰ ਹੋ ਗਿਆ ਹਾਂ। ਤੇਰੀਆਂ ਇੰਤਜ਼ਾਰਾਂ ਕਰ ਕਰਕੇ ਮੇਰੀਆਂ ਅੱਖਾਂ ਥੱਕ ਗਈਆਂ ਹਨ। ਤੂੰ ਮੈਨੂੰ ਮਿਲਦਾ ਕਿਸ ਕਰਕੇ ਨਹੀਂ? ਤੇਰੇ ਦਰਸ਼ਨ ਕੀਤੇ ਬਿਨਾਂ ਮੇਰੀ ਆਤਮਾ ਨੂੰ ਸ਼ਾਂਤੀ ਕਿਸ ਤਰ੍ਹਾਂ ਮਿਲ ਸਕੇਗੀ? ਮੇਰੇ ਪਾਪ ਕਿਸ ਤਰ੍ਹਾਂ ਉਤਰ ਸਕਦੇ ਹਨ? ਮੈਂ ਤੈਨੂੰ ਦੇਖੇ ਬਗੈਰ ਕਿਸ ਤਰ੍ਹਾਂ ਰਹਿ ਸਕਦਾ ਹਾਂ? ਕੀ ਤੈਨੂੰ ਮੇਰੀਆਂ ਕੂਕਾਂ ਨਹੀਂ ਸੁਣਦੀਆਂ? ਹੇ ਮੇਰੇ ਪ੍ਰਭੂ, ਤੂੰ ਮੇਰਾ ਚੰਦਰਮਾ ਹੈ, ਮੈਂ ਤੇਰਾ ਚਕੋਰ ਹਾਂ। ਤੁਸੀਂ ਆਪਣੇ ਚਕੋਰ ਨੂੰ ਦਰਸ਼ਨ ਜ਼ਰੂਰ ਦੇਵੋ। ਮੇਰੀ ਤਪਦੀ ਆਤਮਾ ਨੂੰ ਸ਼ੀਤਲ ਜ਼ਰੂਰ ਕਰੋ। ਰਿਖੀ ਭਾਰਦਵਾਜ ਜੀ ਆਪਣੇ ਪ੍ਰਮਾਤਮਾ ਨਾਲ ਇਸ ਤਰ੍ਹਾਂ ਗੱਲਾਂ ਕਰਦੇ, ਕੂਕਾਂ ਨਾਅਰੇ ਮਾਰਦੇ ਰਹਿੰਦੇ ਹਨ ਤੇ ਦੋਨਾਂ ਅੱਖਾਂ ਵਿੱਚੋਂ ਜਲ ਬਹੁਤ ਵਰਸ ਰਿਹਾ ਹੈ। ਤੇ ਰਿਖੀ ਜੀ ਆਪਣੇ ਮਨ ਵਿੱਚ ਇਸ ਤਰ੍ਹਾਂ ਵਿਚਾਰ ਕਰਦਾ ਹੈ, ਬ੍ਰਹਮਾ, ਵਿਸ਼ਨੂੰ, ਸ਼ਿਵ ਜੀ, ਇਹਨਾਂ ਨੇ ਮੈਨੂੰ ਕਿਹਾ ਸੀ ਕਿ ਹੇ ਰਿਖੀ ਜੀ, ਤੂੰ ਇੱਕ ਮਨ ਹੋ ਕੇ ਪ੍ਰਮਾਤਮਾ ਵਾਲਮੀਕ ਦਇਆਵਾਨ ਜੀ ਦਾ ਨਾਮ ਜਪੀ ਜਾਏਂ, ਤੈਨੂੰ ਭਗਵਾਨ ਵਾਲਮੀਕ ਜੀ ਜ਼ਰੂਰ ਦਰਸ਼ਨ ਦੇਣਗੇ। ਆਪਣੇ ਮਨ ਵਿੱਚ ਪੱਕਾ ਭਰੋਸਾ ਰੱਖੀਂ। ਡੋਲਣ ਵਾਲੇ ਭਗਤ ਨੂੰ ਪ੍ਰਮਾਤਮਾ ਨਹੀਂ ਮਿਲਦਾ, ਭਰੋਸੇ ਵਿੱਚੋਂ ਪ੍ਰਮਾਤਮਾ ਪ੍ਰਗਟ ਹੁੰਦਾ ਹੈ। ਮੈਂ ਭਗਵਾਨ ਵਾਲਮੀਕ ਜੀ ਰਚੀ ਹੋਈ ਸ਼੍ਰੀ ਰਮਾਇਣ ਸਾਹਿਬ ਜੀ ਨੂੰ ਆਪਣਾ ਗੁਰੂ ਮੰਨ ਚੁੱਕਾ ਹਾਂ, ਜਿਹਦਾ ਦਰਸ਼ਨ ਕਰਕੇ ਜੀਵ 84 ਲੱਖ ਜੂਨ ਦਾ ਚੱਕਰ ਵਿੱਚ ਨਹੀਂ ਰਹਿੰਦਾ, ਜੀਵਨ ਮੋਕਸ਼ ਦੀ ਪ੍ਰਾਪਤੀ ਹੋ ਜਾਂਦੀ ਹੈ। ਐਸਾ ਸ਼੍ਰੀ ਰਮਾਇਣ ਸਾਹਿਬ ਮਹਾਰਾਜ ਦਾ ਪਵਿੱਤਰ ਦਰਸ਼ਨ ਹੈ, ਜਿਸ ਦਾ ਦਰਸ਼ਨ ਕਰਕੇ ਵੀ ਜੇਕਰ ਪ੍ਰਮਾਤਮਾ ਨਾ ਮਿਲੇ, ਇਹ ਕੈਸਾ ਕੌਤਕ ਹੈ ਜੋ ਮੇਰੇ ਨਾਲ ਬਹੁਤ ਚਿਰ ਤੋਂ ਵਰਤ ਰਿਹਾ ਹੈ। ਮੈਂ ਕੀ ਕਰਾਂ? ਭਗਵਾਨ ਜੀ ਨੂੰ ਕਿਸ ਢੰਗ ਨਾਲ ਮਿਲ ਸਕਾਂ? ਅਨੇਕਾਂ ਯਤਨ ਕਰ ਚੁੱਕਾ ਹਾਂ। ਬ੍ਰਹਮਾ, ਵਿਸ਼ਨੂੰ, ਸ਼ਿਵ ਜੀ, ਇਹਨਾਂ ਦੇ ਦਰ ਉੱਪਰ ਵੀ ਆਪਣਾ ਸਿਰ ਝੁਕਾ ਚੁੱਕਾ ਹਾਂ, ਫਿਰ ਵੀ ਭਗਵਾਨ ਜੀ ਦਾ ਦਰਸ਼ਨ ਨਹੀਂ ਹੋਇਆ। ਮੇਰੇ ਮਨ ਵਿੱਚ ਭਗਵਾਨ ਵਾਲਮੀਕ ਦੇ ਪ੍ਰੇਮ ਦੀਆਂ ਅਨੇਕਾਂ ਨਦੀਆਂ ਭਰ ਭਰ ਕੇ ਚੱਲਦੀਆਂ ਹਨ। ਫਿਰ ਵੀ ਰੱਬ ਨਹੀਂ ਮਿਲਿਆ। ਹੁਣ ਹੋਰ ਕਿਹੜਾ ਯਤਨ ਕਰਾਂ ਜਿਸ ਤਰ੍ਹਾਂ ਮੈਨੂੰ ਭਗਵਾਨ ਵਾਲਮੀਕ ਦਾ ਦਰਸ਼ਨ ਹੋ ਸਕੇ? ਭਗਵਾਨ ਵਾਲਮੀਕ ਜੀ ਨੂੰ ਮਿਲਣ ਵਾਲੀ ਅਸਲੀ ਮੰਜ਼ਲ, ਅਸਲੀ ਰਸਤਾ ਮੈਨੂੰ ਕੋਈ ਨਹੀਂ ਦੱਸਦਾ। ਜਗ੍ਹਾ ਜਗ੍ਹਾ ਪਰ ਸਿਰ ਝੁਕਾਏ, ਥਾਂ ਥਾਂ ਤੇ ਭੇਟਾ ਚੜ੍ਹਾਈਆਂ, ਮੈਨੂੰ ਹੁਣ ਤੱਕ ਕੋਈ ਅਸਲੀ ਮਹਿਰਮ ਨਹੀਂ ਮਿਲਿਆ। ਕਰਤਾਰ ਜੀ, ਵਿਸ਼ਨੂੰ ਦੀ ਭਗਉਤੀ ਵਿੱਚ ਮੈਨੂੰ ਮਿਲਣ ਦਾ ਮੈਨੂੰ ਮਿਲਣ ਦਾ ਪੱਕਾ ਵਾਅਦਾ ਕੀਤਾ ਸੀ, ਸੋ ਵੀ ਅਧੂਰਾ ਜਾ ਰਿਹਾ। ਗੁਰੂ ਧਾਰਨ ਕੀਤੇ ਬਿਨਾਂ ਮੈਨੂੰ ਰੱਬ ਨਹੀਂ ਮਿਲਣਾ। ਜੇ ਮੇਰਾ ਕੋਈ ਗੁਰੂ ਹੁੰਦਾ ਤਾਂ ਮੈਨੂੰ ਭਗਵਾਨ ਵਾਲਮੀਕ ਜੀ ਨਾਲ ਮਿਲਾ ਦਿੰਦਾ। ਗੁਰੂ ਤੋਂ ਬਗੈਰ ਭਗਤ ਖੁੰਝੇ ਰਾਹੀ ਵਰਗੇ ਰਾਹੋਂ ਕੁਰਾਹ ਤੁਰਿਆ ਫਿਰਦਾ ਰਹਿੰਦਾ ਹੈ। ਉਹ ਕਿਸੇ ਵੀ ਮੰਜ਼ਲ ਨੂੰ ਹੱਲ ਨਹੀਂ ਕਰ ਸਕਦਾ। ਰਿਖੀ ਭਾਰਦਵਾਜ ਜੀ ਨੂੰ ਇਸ ਗੱਲ ਦਾ ਬੜਾ ਭਾਰਾ ਅਫਸੋਸ ਸੀ ਕਿ ਜਦੋਂ ਬ੍ਰਹਮਾ, ਵਿਸ਼ਨੂੰ, ਸ਼ੰਕਰ ਵਰਗੇ ਵੱਡੇ ਵੱਡੇ ਮਹਾਨ ਦੇਵਤੇ ਗੁਰੂ ਤੋਂ ਬਿਨਾਂ ਤੁਰੇ ਫਿਰਦੇ ਹਨ, ਤਾਂ ਫੇਰ ਮੈਨੂੰ ਅਮਰ ਗੁਰੂ ਕਿੱਥੋਂ ਲੱਭ ਸਕਦਾ ਹੈ? ਇਸ ਤਰ੍ਹਾਂ ਦੀਆਂ ਸੋਚਾਂ ਕਰਕੇ ਰਿਖੀ ਭਾਰਦਵਾਜ ਦਾ ਮਨ ਬੜਾ ਉਦਾਸ ਹੋ ਗਿਆ ਸੀ ਕਿ ਮੈਂ ਹੁਣ ਸਾਰੀ ਦੁਨੀਆ ਢੂੰਡ ਚੁੱਕਾ ਹਾਂ, ਮੈਨੂੰ ਕੋਈ ਅਮਰ ਗੁਰੂ ਨਹੀਂ ਮਿਲਿਆ। ਇਹ ਤਾਂ ਸਭ ਫੁੱਟ ਜਾਣ ਵਾਲੀਆਂ ਹੀ ਖੇਡਾਂ ਹਨ। ਫੁੱਟ ਜਾਣ ਵਾਲੀਆਂ ਖੇਡਾਂ ਨਾਲ ਪ੍ਰੀਤ ਕਰਕੇ ਇਨਸਾਨ ਅਮਰ ਨਹੀਂ ਹੋ ਸਕਦਾ। ਪੱਥਰ ਨਾਲ ਪ੍ਰੀਤ ਕਰਕੇ ਸਾਗਰ ਨੂੰ ਪਾਰ ਕਿਸ ਤਰ੍ਹਾਂ ਕੀਤਾ ਜਾ ਸਕੇਗਾ? ਸਾਗਰ ਨੂੰ ਪਾਰ ਕਰਨ ਵਾਸਤੇ ਤਾਂ ਨਾਮ ਦੇ ਪੱਕੇ ਜਹਾਜ਼ ਦੀ ਲੋੜ ਹੈ। ਪੱਕਾ ਜਹਾਜ਼ ਨਾਮ ਹੈ ਤੇ ਨਾਮ ਜਹਾਜ਼ ਹੀ ਜੀਵ ਨੂੰ ਭਵਜਲ ਸਾਗਰ ਵਿੱਚੋਂ ਪਾਰ ਕਰ ਸਕੇਗਾ। ਕੱਚਾ ਤਾਂ ਸਾਗਰ ਦੇ ਵਿਚਕਾਰ ਜਾ ਕੇ ਖੁਰ ਜਾਵੇਗਾ। ਜਿਹੜਾ ਖੁਦ ਕੱਚਾ ਹੋਵੇ, ਉਸ ਦਾ ਪੁਜਾਰੀ ਕਿਸ ਤਰ੍ਹਾਂ ਪੱਕਾ ਹੋ ਸਕਦਾ ਹੈ? ਭਗਵਾਨ ਦੀ ਬਾਣੀ ਦੱਸਦੀ ਹੈ ਕਿ ਭਾਰਦਵਾਜ ਕਹਿੰਦੇ ਹਨ ਕਿ ਇੱਥੇ ਗਿਆਨ ਵਿਹੂਣੀ ਦੁਨੀਆ ਸਭ ਮੇਰੇ ਵਾਂਗ ਨਿਗੁਰੀ ਫਿਰ ਹੈ। ਗੁਰੂ ਤੋਂ ਬਿਨਾਂ ਜੀਵ ਤਿੰਨਾਂ ਗੁਣਾਂ ਦੇ ਚੱਕਰ ਵਿੱਚ ਰਹਿ ਜਾਂਦਾ ਹੈ। ਚੌਥੇ ਪਦ ਵਿੱਚ ਤਾਂ ਗੁਰੂ ਧਾਰ ਕੇ ਹੀ ਜਾਇਆ ਜਾ ਸਕੇਗਾ। ਰਿਖੀ ਭਾਰਦਵਾਜ ਜੀ ਆਪਣੇ ਆਪ ਨੂੰ ਸਮਝਾ ਕੇ ਆਪਣੀ ਚੌਂਕੜੀ ਤੋਂ ਉੱਠਿਆ ਹੈ ਤੇ ਬੈਠ ਜਾਂਦਾ ਹੈ। ਭਾਰਦਵਾਜ ਜੀ ਨੇ ਹਜ਼ਾਰਾਂ ਬਰਸ ਪਰਮਾਤਮਾ ਵਾਲਮੀਕ ਦਇਆਵਾਨ ਜੀ ਦੀ ਭਗਤੀ ਵਿੱਚ ਬਤੀਤ ਕਰ ਦਿੱਤੇ। ਭਗਵਾਨ ਵਾਲਮੀਕ ਦੇ ਗੁੱਝੇ ਗੁੱਝੇ ਗੀਤ ਗਾਉਂਦਾ ਰਿਹਾ। ਉਸ ਕਰਤਾ ਜੀ ਨਾਲ ਆਪਣੀਆਂ ਅੱਖਾਂ ਜੋੜ ਕੇ ਆਪਣੇ ਮਨ ਵਿੱਚ ਸਬਰ ਸਬੂਰੀ ਕਰਕੇ ਬੈਠਾ ਰਿਹਾ। ਲੱਖਾਂ ਹਨੇਰੀਆਂ ਆਪਣੇ ਸਿਰ ਉੱਪਰ ਦੀ ਵਗਾ ਦਿੱਤੀਆਂ, ਲੱਖਾਂ ਸਿਰ ਪਰ ਮੀਂਹ ਵਰਸ ਗਏ। ਭਗਵਾਨ ਵਾਲਮੀਕ ਜੀ ਵਰਮੀ ਵਿੱਚ ਹਨ, ਪਰ ਰਿਖੀ ਭਾਰਦਵਾਜ ਜੀ ਨੂੰ ਅਜੇ ਕੋਈ ਪਤਾ ਨਹੀਂ ਸੀ ਕਿ ਨਿਰੰਕਾਰ ਵਾਲਮੀਕ ਜੀ ਦੁਨੀਆ ਵਿੱਚ ਪ੍ਰਗਟ ਹੋ ਗਿਆ ਹੈ। ਨਾਰਦ ਮੁਨੀ ਜੀ ਭਾਰਦਵਾਜ ਜੀ ਨੂੰ ਮਿਲ ਕੇ ਚਲੇ ਗਏ। ਉਹਨਾਂ ਨੇ ਭਾਰਦਵਾਜ ਜੀ ਨੂੰ ਤਮਸਾ ਨਦੀ ਦਾ ਇਸ਼ਾਰਾ ਕਰ ਦਿੱਤਾ ਸੀ, ਪਰ ਰਿਖੀ ਜੀ ਦੇ ਕੁਝ ਸਮਝ ਵਿੱਚ ਨਹੀਂ ਪਿਆ ਸੀ। ਰਿਖੀ ਭਾਰਦਵਾਜ ਜੀ ਆਪਣੀ ਚੌਂਕੜੀ ਉੱਪਰ ਬੈਠਾ ਆਪਣੇ ਸੋਹਣੇ ਪ੍ਰੀਤਮ ਦੀ ਇੰਤਜ਼ਾਰ ਕਰਦਾ ਰਿਹਾ। ਪ੍ਰਭੂ ਵਾਲਮੀਕ ਦਇਆਵਾਨ ਦੀ ਪ੍ਰਾਪਤੀ ਕਰਨੀ ਕਿਤੇ ਲਾਗੇ ਹੀ ਨਹੀਂ ਹੁੰਦੀ। ਇਹ ਮੰਜ਼ਿਲ ਬਹੁਤ ਉੱਚੀ ਹੈ। ਗੱਲ ਕਹਿਣੀ ਬੜੀ ਸੌਖੀ ਜਾਪਦੀ ਹੈ, ਪਰ ਕਰਨੀ ਬਹੁਤ ਕਠਨ ਤੋਂ ਕਠਨ, ਘੋਰ ਤੋਂ ਘੋਰ ਤਪ ਹੈ। ਭਾਗਾਂ ਤੋਂ ਬਿਨਾਂ ਲਾਗੇ ਪਈ ਚੀਜ਼ ਨਹੀਂ ਦਿਸਦੀ। ਉਹ ਦਰਜਾ ਤਾਂ ਬਹੁਤ ਉੱਚਾ ਹੈ। ਉਸ ਮਾਰਗ ਉੱਤੇ ਕੋਈ ਵਿਰਲਾ ਉੱਤਮ ਪੁਰਸ਼ ਹੀ ਚੜ੍ਹ ਸਕਦਾ ਹੈ। ਰਿਖੀ ਭਾਰਦਵਾਜ ਤਪ ਕਰਦਾ ਕਰਦਾ ਹਾਰ ਗਿਆ। ਪ੍ਰਭੂ ਵਾਲਮੀਕ ਦਇਆਵਾਨ ਜੀ ਉਸ ਨੂੰ ਨਾ ਮਿਲੇ। ਭਗਵਾਨ ਜੀ ਦੇ ਰਾਹਾਂ ਵੱਲ ਤੱਕ ਤੱਕ ਕੇ ਦੋਨੋਂ ਨੈਣ ਹਾਰ ਗਏ। ਅੰਮ੍ਰਿਤ ਬਾਣੀ ਦੱਸਦੀ ਹੈ। ਰਿਖੀ ਜੀ ਮਿਰਗ ਦਾ ਦਿੱਤਾ ਹੋਇਆ ਸਰਾਪ ਯਾਦ ਕਰਕੇ ਜ਼ਾਰੋ ਜ਼ਾਰ ਕਰਕੇ ਰੋਂਦਾ ਹੈ। ਜੇ ਮੈਂ ਉਸ ਮਿਰਗ ਦੇ ਤੀਰ ਨਾ ਮਾਰਦਾ ਤੇ ਮੇਰਾ ਇਹ ਹਾਲ ਨਾ ਹੁੰਦਾ। ਰਿਖੀ ਦੀ ਮੰਦੀ ਹਾਲਤ ਦੇਖ ਕੇ ਪੰਛੀ ਕੀ ਬਿਰਛਾਂ ਦੇ ਪੱਤਰ ਵੀ ਰੋਂਦੇ ਹਨ। ਬਿਰਛਾਂ ਉੱਪਰ ਪੰਛੀ ਵੀ ਇਸ ਗੱਲ ਦਾ ਬੜਾ ਸੋਗ ਕਰਦੇ ਹਨ ਕਿ ਪਤਾ ਨਹੀਂ ਇਸ ਰਿਖੀ ਜੀ ਕੋਲੋਂ ਕਿਹੜੀ ਇਤਨੀ ਵੱਡੀ ਭੁੱਲ ਹੋ ਗਈ ਹੈ ਜੋ ਹੁਣ ਤੱਕ ਇਸ ਨੂੰ ਪਰਮਾਤਮਾ ਨਹੀਂ ਮਿਲਿਆ। ਰਿਖੀ ਜੀ ਆਪਣੀ ਚੌਕੜੀ ਉੱਪਰ ਬੈਠਾ ਹੋਇਆ ਆਪਣੇ ਦੋਨੋਂ ਹੱਥ ਜੋੜ ਕੇ ਪ੍ਰਮਾਤਮਾ ਵਾਲਮੀਕ ਦਇਆਵਾਨ ਜੀ ਅੱਗੇ ਇਹ ਅਰਦਾਸ ਕਰਦਾ ਹੈ ਕਿ ਹੇ ਮੇਰੇ ਦੁਨੀਆ ਦੇ ਮਾਲਕ, ਮੈਨੂੰ ਤੂੰ ਮਿਲਦਾ ਕਿਸ ਕਰਕੇ ਨਹੀਂ? ਹੇ ਦੀਨਾ ਨਾਥ ਜੀ, ਤੂੰ ਆਪ ਹੀ ਕਿਰਪਾ ਕਰਕੇ ਮੈਨੂੰ ਦਰਸ਼ਨ ਦੇ। ਅੰਮ੍ਰਿਤ ਬਾਣੀ ਦੱਸਦੀ ਹੈ, ਤੂੰ ਮੈਨੂੰ ਕਿਉਂ ਨਹੀਂ ਮਿਲਿਆ? ਭਾਰਦਵਾਜ ਨੇ ਬਹੁਤ ਜਾਸਤੀ ਭਗਤੀ ਦੇ ਦੁੱਖ ਤੋਂ ਤੰਗ ਆ ਕੇ ਇਹ ਕਹਿ ਦਿੱਤਾ ਕਿ ਭਗਵਾਨ ਵਾਲਮੀਕ ਦਇਆਵਾਨ ਜੀ, ਤੂੰ ਮਿਲੀ ਜਾਂ ਨਾ ਮਿਲੀ, ਪਰ ਮੈਂ ਤੇਰਾ ਦਰ ਨਹੀਂ ਛੱਡਦਾ, ਇੱਥੇ ਹੀ ਮਰ ਜਾਊਂਗਾ। ਮੈਨੂੰ ਮਰਨਾ ਮਨਜ਼ੂਰ ਹੈ, ਤੂੰ ਭਾਵੇਂ ਮੈਨੂੰ ਲੱਖ ਵਾਰੀ ਭੁੱਲ ਜਾ, ਪਰ ਮੈਂ ਤੈਨੂੰ ਨਹੀਂ ਭੁੱਲਦਾ। ਮੇਰੀ ਤੇਰੇ ਨਾਲ ਬਹੁਤ ਵੱਡੀ ਪ੍ਰੀਤ ਹੈ। ਜਿਹੜੇ ਪਰਵਾਨੇ ਹੁੰਦੇ ਹਨ, ਉਹ ਸ਼ਮਾ ਕੋਲੋਂ ਕਦੇ ਮੁਖ ਨਹੀਂ ਮੋੜਦੇ, ਭਾਵੇਂ ਸੜ ਕੇ ਸੁਆਹ ਹੋ ਜਾਣ। ਹੇ ਨਿਰੰਕਾਰ ਜੀ, ਮੈਂ ਵੀ ਉਹਨਾਂ ਪਰਵਾਨਿਆਂ ਵਿੱਚੋਂ ਇੱਕ ਤੇਰਾ ਪਰਵਾਨਾ ਹੂੰ। ਇੱਕ ਬਿਰਛ ਦੇ ਹੇਠ ਰਿਖੀ ਭਾਰਦਵਾਜ ਜੀ ਪ੍ਰਮਾਤਮਾ ਨਾਲ ਇਸ ਤਰ੍ਹਾਂ ਗੱਲਾਂ ਕਰ ਰਹੇ ਹਨ, ਜਿੰਨਾ ਚਿਰ ਮੇਰਾ ਸਰੀਰ ਤੇ ਉਹਦੇ ਵਿੱਚ ਸਵਾਸ ਚੱਲ ਰਹੇ ਹਨ, ਓਨਾ ਚਿਰ ਤੇਰਾ ਪੱਲਾ ਨਹੀਂ ਛੱਡਣਾ।
ਇਸ ਤਰ੍ਹਾਂ ਦੀਆਂ ਆਪ ਮੁਹਾਰੀਆਂ ਰਿਖੀ ਜੀ ਗੱਲਾਂ ਕਰ ਕਰਕੇ ਰੋ ਰਿਹਾ ਹੈ ਤੇ ਅੱਖਾਂ ਵਿੱਚ ਪਾਣੀ ਜਾ ਰਿਹਾ ਹੈ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਪੂਰਨ ਸਾਹਿਬ ਸਤਿਗੁਰੂ ਗੁਰੂ ਗਿਆਨਨਾਥ ਮਹਾਰਾਜ ਕੀ ਜੈ। ਧੰਨ ਧੰਨ ਸੰਤ ਸਤਿਗੁਰੂ ਗੁਰੂ ਗੁਰਦੇਵ ਸਿੰਘ ਮਹਾਰਾਜ ਕੀ ਜੈ। ਵਾਲਮੀਕ ਧਰਮ ਕੀ ਜੈ। ਵਾਲਮੀਕ ਤੀਰਥ ਕੀ ਜੈ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ।